ਦੇ ਖਸਮਾ Sukh Ratia, ਹਟ ਜਾ। ਤੂੰ ਜਿਹੜੀਆਂ ਵੀਡੀਓ ਡੇਲੀ ਪੋਸਟ ਕਰ ਰਿਹਾ ਵਾ, ਟਿਕ ਜਾ ਭੈਣ ਚੋਦਾ, ਠੀਕ ਆ? ਬਾਜ ਆ ਜਾ ਸਾਲਿਆ, ਤੇਰੇ ਚ ਇੰਨਾ ਦਮ ਤਾਂ ਹੈ ਨਹੀਂ ਕਿ ਤੂੰ ਆ ਕੇ ਮੇਰੇ ਨਾਲ ਗੱਲ ਕਰ ਲਵੇਂ। ਔਰ ਇੱਕ ਹਾਂ, ਇੱਕ ਆਹ ਜਿਹੜੇ ਪੇਜ ਵਾਲੇ ਵੀਡੀਓਜ਼ ਪਾਈ ਜਾਂਦੇ ਆ, ਹਟ ਜਾਓ ਭੈਣ ਦੇ ਖਸਮੋ। ਜਿਨ੍ਹਾਂ ਨੇ ਕੰਮ ਕਰਨਾ, ਆਪਦਾ ਆਰਾਮਦਾਰੀ ਨਾਲ ਕੰਮ ਕਰੋ, ਖਾਸ ਕਰ ਤਾਂ ਚਾਚੇ ਮੂਸੇ ਵਾਲੇ। ਤੂੰ ਵੀ ਹਟ ਜਾ, ਤੈਨੂੰ ਮੈਂ ਕੱਲ ਵੀ ਵਾਰਨਿੰਗ ਦਿੱਤੀ ਸੀ, ਤੂੰ ਨਾ ਮੇਰੀਆਂ ਵੀਡੀਓਜ਼ ਪਾ, ਤੂੰ ਹਟਦਾ ਨਹੀਂ ਹੈਗਾ, ਤੂੰ ਫਿਰ ਮੇਰੀਆਂ ਵੀਡੀਓਜ਼ ਪਾ ਰਿਹਾ ਵਾ, ਹਟ ਜਾ, ਬਾਜ ਆ ਜਾ।
ਟੈਟੂਆਂ ਵਾਲੇ ਮੁੰਡੇ ਸੁੱਖ ਰਤੀਏ ਦੀ ਕੰਟਰੋਵਰਸੀ ਰੁਕਣ ਦਾ ਨਾਮ ਨਹੀਂ ਲੈ ਰਹੀ ਦੋਸਤੋ। ਸੁੱਖ ਰਤੀਏ ਦੀ ਐਕਸ ਗਰਲਫ੍ਰੈਂਡ Manjit kaur ਨੇ ਲਾਈਵ ਆ ਕੇ ਸ਼ਰੇਆਮ ਸੁੱਖ ਰਤੀਏ ਨੂੰ ਕਾਫੀ ਬੁਰਾ ਭਲਾ ਕਿਹਾ। Manjit kaur ਨਾਲ ਰਿਲੇਸ਼ਨ ਬਣਾ ਕੇ sukh Ratia ਉਸ ਨੂੰ ਆਪਣੀ ਭੈਣ ਦੱਸਦਾ ਹੈ ਅਤੇ ਹੁਣ tanu sirohi ਨਾਮ ਦੀ ਕੁੜੀ ਦੇ ਨਾਲ ਇੰਸਟਾਗ੍ਰਾਮ ਦੇ ਉੱਪਰ ਲਗਾਤਾਰ ਵੀਡੀਓ ਅਪਲੋਡ ਕਰ ਰਿਹਾ ਹੈ। ਗੁੱਸੇ ਦੇ ਵਿੱਚ ਆ ਕੇ Manjit kaur ਨੇ ਲਾਈਵ ਸੁੱਖ ਰਤੀਏ ਦੀ ਕਾਫੀ ਬੇਇੱਜ਼ਤੀ ਕੀਤੀ ਹੈ ਅਤੇ ਕਿਹਾ, ਮੇਰੇ ਸਾਹਮਣੇ ਆ ਕੇ ਗੱਲ ਕਰ, ਮੇਰੇ ਸਾਹਮਣੇ ਆਉਣ ਦੀ ਤੇਰੀ ਔਕਾਤ ਨਹੀਂ। Sukh Ratia ਤੇ Manjit kaur ਫੇਮਸ ਹੋਣ ਦੇ ਮਾਰੇ ਕੰਟਰੋਵਰਸੀ ਕਰ ਰਹੇ ਨੇ। ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਜ਼ਰੂਰ ਕਰਿਓ।